ਪੰਜਾਬ ਦੇ ਜੁਟਾ ਖਵਾ ਦੇ ਚੋਰੀਆਂ ਦੇ ਮਾਮਲੇ ਲਗਾਤਾਰ ਵੱਧੇ ਹੀ ਜਾ ਰਹੇ ਹਨ ਤੁਹਾਨੂੰ ਦੱਸਦੇ ਨੇ ਕਿ ਇੱਕ ਤਾਜ਼ਾ ਮਾਮਲਾ ਸਾਹਮਣੇ ਹੈ ਗੁਰਦਾਸਪੁਰ ਦੇ ਪਿੰਡ ਸੰਗਲਪੁਰਾ ਤੋਂ ਜਿੱਥੇ ਕਿ ਇੱਕ ਮਹੀਨੇ ਦੇ ਅੰਦਰ ਹੀ ਤੀਜੀ ਚੋਰੀ ਹੋਣ ਦਾ ਮਾਮਲਾ ਸਾਹਮਣੇ ਆ ਗਿਆ ਜਿਸ ਕਰਕੇ ਦੁਕਾਨਦਾਰਾਂ ਦੇ ਵਿੱਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ ਤੁਹਾਨੂੰ ਦੱਸਿਆ ਹੈ ਕਿ ਸੰਗਲਪੁਰਾ ਰੋਡ ਹੋਲਸੇਲ ਦੇ ਦੁਕਾਨਾਂ ਲਈ ਕਾਫੀ ਮਸ਼ਹੂਰ ਹੈ ਕਿਉਂ ਤੇਲ ਖੰਡ ਤੇ ਕਰਿਆਨੇ ਦੇ ਹੋਲਸੇਲਰ ਇਸ ਰੋਡ ਤੇ ਹਨ ਬਾਰ ਚੋਰ ਬਾਰ ਬਾਰ ਦੁਕਾਨਾਂ ਨੂੰ ਨਿਸ਼ਾਨਾ ਬਣਾ ਰਹੇ ਹਨ ਕੰਨ ਦੱਸ ਦਿੰਦੇ ਆ ਕਿ ਇੱਥੇ 1 ਮਹੀਨੇ ਦੇ ਵਿੱਚ ਦੁਕਾਨਦਾਰ ਦੇ ਵੱਲੋਂ ਲਗਾਤਾਰ 3 ਚੋਰੀਆਂ ਦਾ ਅਨਜਾਮ ਦਿੱਤਾ ਗਿਆ ਹੈ ਪਰ ਪੁਲੀ ਪ੍ਰਸ਼ਾਸਨ ਦੇ ਵੱਲੋਂ ਚੋਰਾਂ ਨੂੰ ਕਾਬੂ ਨਹੀਂ ਕੀਤਾ ਜਾ ਰਿਹਾ ਸ਼ੁਭਮ ਬ੍ਰਾਂਡ ਰੂਟ ਯਾਰ ਆਪਣਾ 2:30 ਵਜੇ ਚੋਰੀ ਹੋਈ ਹੈਗੀ ਆ ਤੇ 2:30 ਵਜੇ ਚੋਰ ਆਇਆ ਵਾ 3:30 ਵਜੇ ਗਿਆ ਵਾ ਸਮਾਨ ਸਮੂਹ ਲੈ ਗਿਆ ਵਾ ਤੇਲ ਦੀਆਂ ਬੋਤਲਾਂ ਆਪਣੀਆਂ ਚੋਲ ਲੈ ਗਿਆ ਸਾਰੇ ਆਪਣਾ ਤੇ ਇਹ ਰੋੜੇ ਕਿਥੋਂ ਚੋਰੀ ਕੀਤੀ ਆ ਗੱਲਾਂ ਤੋੜਤਾ ਉਹਨੇ ਤੇ ਉੱਪਰਲੇ ਦਰਵਾਜੇ ਤੋਂ ਆਇਆ ਉਹਨੇ ਮੇਰੇ ਹਿਸਾਬ ਨਾਲ 35-40 ਹਜ਼ਾਰ ਦੇ ਕਿਤੇ ਨਹੀਂ ਗਿਆ ਸਾਡਾ ਆਪਣਾ ਈ ਰਿਕਸ਼ੇ ਤੇ ਚਾਰਜਰ ਸੀਗਾ ਲੋਹਾ ਮਜ਼ਬੂਤ ਸੀਗਾ ਉਹ ਚਾਰਜਰ ਸਾਰਾ ਚੁੱਕ ਕੇ ਲੈ ਗਿਆ ਫਿਰ ਚਾਵਲ ਲੈ ਗਿਆ ਥੈਲੀਆਂ ਲੈ ਗਿਆ ਪਲਸ ਟੋਫੀਆਂ ਲੈ ਗਿਆ ਸਾਰੀਆਂ ਉਸ ਤੋਂ ਬਾਅਦ ਮਹਿੰਗੇ ਸੋਧਾ ਹੀ ਦੇਸੀ ਘੋਸੀਗਾ ਉਹ ਲੈ ਗਿਆ ਕੈਸ਼ ਹੋਈ 5-10 ਹਜ਼ਾਰ ਰੁਪਏ ਦਾ ਹੀ ਲੈ ਗਿਆ ਨਾਲ ਉਹ ਵੀ ਵਪਾਰ ਕਰਨਾ ਹੋਈ ਬੜਾ ਔਖਾ ਗਿਆ ਰੋਜ਼ ਰੋਜ਼ ਚੋਰੀਆਂ ਹੁੰਦੀ ਪਈਆਂ ਹੈ ਗਿਆ ਵਾ ਤੇ ਤੁਹਾਡੇ ਸਾਹਮਣੇ ਹੀ ਆ ਸਾਨੂੰ ਲੱਗਦਾ ਇਹ ਫਰਕ ਪਏਗਾ ਲੇਕਿਨ ਫਰਕ ਪਿਆ ਹੀ ਕੋਈ ਨਹੀਂ ਪਹਿਲਾਂ ਆਂਡ ਗਵਾਂ ਸਾਡੇ ਚੋਰੀਆਂ ਹੋਈਆਂ ਤੇ ਹੁਣ ਵੀ ਇਹੀ ਹਾਲ ਹੈਗਾ ਨਾ ਲਲਿਤ ਮਹਾਜਨ ਸਾਡੀ ਫਰਮ ਦਾ ਨਾ ਬ੍ਰਾਂਡਡ ਬਿਜ਼ਨਸ ਆਈਡੀਆਸ ਆ ਸੰਗਲਪੁਰਾ ਰੋਡ ਤੇ ਕ੍ਰਿਸ਼ਨਾ ਮੰਦਿਰ ਦੇ ਲੱਗੇ ਸਾਡੀ ਦੁਕਾਨ ਚੋਰੀ ਹੋਈ ਹੈ ਕਿ ਘਟਵਾ ਨਹੀਂ ਸਵੇਰੇ ਇਹੀ ਪੁਣੇਕ ਦਸਵੇ ਜਦ ਦੁਕਾਨ ਖੋਲੀ ਤੇ ਸ਼ਟਰ ਮੁੰਡਿਆਂ ਨੇ ਚੁੱਕਿਆ ਤੇ ਉਹਨੇ ਆਪਣਾ ਸ਼ਟਰ ਚੋਕੇ ਤੇ ਨਾ ਬਾਹਰ ਖੜਾ ਸੀ ਮੈਨੂੰ ਕਹਿੰਦਾ ਕੀ ਗਲਤੀ ਬੌਜੀ ਤੀਨ ਲਾਈਟਾਂ ਸਾਰੀ ਜਗਦੀ ਛੱਡ ਕੇ ਤੇ ਮੈਂ ਕਹਿੰਦਾ ਨਹੀਂ ਨਹੀਂ ਇਹ ਰਾਈ ਦਾ ਲਾਈਟ ਬੰਦ ਕਰਕੇ ਜਾਨੇ ਫਿਰ ਦੇਖਿਆ ਤੇ ਇਹੀ ਆਪਣੇ ਦਫਤਰ ਵਿੱਚ ਆਏ ਤੇ ਗੱਲਾਂ ਵੀ ਟਕਾ ਪਿਆ ਸੀ ਉਹ ਰਾਤ ਕਿਤੇ 2:30 ਪੋਣੀ ਤੇ ਉਹ ਆਇਆ ਫਿਰ ਇਹ ਕੈਮਰੇ ਦੀ ਰਿਕਾਰਡਿੰਗ ਸਾਰੀ ਚੈੱਕ ਕੀਤੀ ਹੈ ਪਹਿਲਾਂ ਉੱਪਰੋਂ ਆਇਆ ਛੱਤ ਤੋੜ ਕੇ ਫਰੰਟ ਵਾਲੇ ਪਾਸਿਓਂ ਫਿਰ ਉਹਨੇ ਸਾਡੇ ਕੈਬਨ ਖੋਲ੍ਹਿਆ ਕੈਬ ਉਹ ਸਭ ਤੋਂ ਪਹਿਲਾਂ ਉਹਨੇ ਕਿਤੇ ਕੈਮਰੇ ਦਾ ਮੂੰਹ ਪਰਲੇ ਬਨੇ ਕੀਤਾ ਤੇ ਜਦੋਂ ਉੱਪਰੋਂ ਐਂਟਰ ਕੀਤਾ ਉੱਪਰ ਕੈਮਰੇ 'ਚ ਵੀ ਨਜ਼ਰ ਆ ਰਿਹਾ ਕਿ ਉਹਨੇ ਨਾ ਮੂੰਹ ਤਰਮਲ ਬਨੇ ਗੱਲਾਂ ਤੋੜਨ ਦੀ ਕੋਸ਼ਿਸ਼ ਕੀਤੀ ਫਿਰ ਗੱਲਾਂ ਤੋੜਿਆ ਉਹਨੇ ਗੱਲੇ ਚ 5-7 ਹਜ਼ਾਰ ਰੁਪਏ ਦਾ ਸੀ ਰਹਾਦਾ ਉਹ ਕੱਢਿਆ ਫਿਰ ਸਮਾਨ ਸੁੱਝ ਚੁੱਕੇ ਖੜਿਆ ਫਿਰ ਚਾਵਲ ਦੀ ਗੁੱਥੀਆਂ ਪਹਿਲਾਂ ਭਾਰੀਆਂ ਲਕੀਆਂ ਨੇ ਉੱਪਰ ਜਾ ਕੇ ਨੇ ਪਲਟਾਤੀਆਂ ਫਿਰ ਸਰੋਂ ਦਾ ਤੇਲ ਆ ਇੱਕ ਈ ਰਿਕਸ਼ਾ ਦਾ ਚਾਰਜਰ ਆ ਤੇ ਹੋਰ ਦੇਸੀ ਕਿਉਂ ਵਗੈਰਾ ਕੋਈ ਸਾਰਾ ਜਿੰਨਾ ਕੋਲ ਕੋ ਪਿਆ ਜਾ ਸਕਿਆ ਸਲਿੰਪ ਟ੍ਰੈਂਪ ਦਾ ਮੁੰਡਾ ਹੀ ਉਹ ਦੇਖਣ ਨੂੰ ਲੱਗਦਾ ਕਿ ਟੋਪੀ ਪਾਈ ਦੀ ਸੀ ਉਹਨੇ ਨਾਲ ਦੇਖਣ ਨੂੰ ਲੱਗਦਾ ਕੋਈ 28-30 ਸਾਲ ਦਾ ਮੁੰਡਾ ਹੈਗਾ ਤੇ ਸਮਾਨ ਭਰ ਕੇ ਤੇ ਉੱਪਰ ਆਪਣਾ ਮੋਢੇ ਦੇ ਟਾਂਕੇ ਤੇ ਫਰੰਟ ਵਾਲੇ ਬੰਨੋ ਫਿਰ ਨੇਚਰਲੀ ਉੱਥੇ ਕਿਉਂਕਿ ਬਾਕੀ ਉਹ ਤੇ ਉਹ ਲੱਕੜ ਚ ਲੱਗੀ ਦੀ ਤੇ ਉਹਨੇ ਤੋੜ ਕੇ ਤੋਂ ਲੈ ਗਿਆ ਸਮਾਨ ਤੇ ਘੰਟਾ ਬੁਣਾ ਘੰਟਾ ਰਿਆ 8:00 ਪੁਣੇ ਤੇ ਨਾ ਤਾਂ ਸਵੇਰ ਤੋਂ 6:30 ਤੇ ਚੱਲ ਗਿਆ ਕਿ 8:15 2:00 ਤਿੰਨ ਦੁਕਾਨਾਂ ਤੇ ਸਾਡੇ ਚਾਚਾ ਜੀ ਮਾਸਟਰ ਜੀ ਆਰ ਐਂਟਰਪ੍ਰਾਈਜ਼ਸ ਉਹਨਾਂ ਦੇ ਵੀ ਛੱਤ ਤੋੜ ਕੇ ਪਿੱਛੇ ਆਈ ਸੀ ਕਿ ਉਹਗਰਾ ਸਮਾਂ ਚੋਰੀ ਚੋਰੀ ਕਰਕੇ ਲੈ ਗਈ ਹਾਲ ਤੱਕ ਚੋਰ ਫੜੋਏ ਨਹੀਂ ਹੈਗੇ ਤੇ ਅਹੀ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਰਿਕਵੈਸਟ ਵੀ ਕਰਨੇ ਆ ਵੀ ਇਹਨਾਂ ਲੋਕਾਂ ਨੂੰ ਨਕੀਲ ਪਾਈ ਜੇ ਨਸ਼ੇੜੀ ਨੇ ਪਤਾ ਨਹੀਂ ਕੌਣ ਨੇ ਤਾਂ ਕਿ ਇਹਨਾਂ ਦੀ ਹਿੰਮਤਾਂ ਜਿਹੜੀਆਂ ਵਧ ਗਈਆਂ ਹਿੰਮਤਾਂ ਨਹੀਂ ਆ ਵਧਣ ਤੇ ਚੋਰੀ ਰੁਕ ਜਨ ਕੀ ਹੱਲੀ ਹੋਰ ਦਿਖਦੇ ਪਏ ਪਤਾ ਨਹੀਂ ਹੁਣ ਕਿੰਨਾ ਨੁਕਸਾਨ ਹੋ ਗਿਆ ਸਮਾਨ ਅਜੇ ਸਵੇਰ ਦੇ ਪ੍ਰਸ਼ਾਨਾ ਕੋਈ ਕੰਮ ਕਰਦੇ ਹੀ ਕਰ ਨਹੀਂ ਪਾਏ ਗੱਲੀ 'ਚ ਕਿੰਨਾ ਕੈਸ਼ ਹੈ ਗੱਲੀ 'ਚ ਤਾਂ 5-7 ਹਜ਼ਾਰ ਰੁਪਏ ਕੈਸ਼ ਪਰ ਬਸ ਇਹ ਹੈ ਕਿ ਨਸ਼ੇ ਦੇ ਚੱਕਰ 'ਚ ਜਿਹੜੇ ਛੋਟੇ-ਛੋਟੇ ਬੱਚੇ ਆ ਕੰਮ ਕਰਦੇ ਨਹੀਂ ਨਸ਼ੇ ਦੀ ਆਦਤਾਂ ਮਾੜੀਆਂ ਪੈ ਗਈਆਂ ਨਸ਼ੇ ਮਹਿੰਗੇ ਨੇ ਤੇ ਉਹ ਕਰਦੇ ਹੁਣ ਉਹ ਕਮਾਈ ਕਰਨੀ ਪਾਉਂਦੇ ਸ਼ਰੀਰ 'ਚ ਤਾਕਤਾਂ ਵੀ ਨਹੀਂ ਰਹਿਦੀਆਂ ਤੇ ਫਿਰ ਇਹ ਚੋਰੀ ਕਰਨਾ ਈਜ਼ੀ ਟਾਰਗੇਟ ਹੁੰਦਾ ਵੀ ਯਾਰ ਕਿਸ ਦੁਕਾਨ ਥੋੜੀ ਬਸ ਰੱਖਦੇ ਆ ਸੌ ਕਿੱਥੇ ਵੜੀਏ ਸਮਾਨ ਕੱਢ ਕੇ ਚੋਰੀ ਕਰ ਲਾਂਗੇ ਸੋ ਸਮਾਨ ਵੇਚ ਦਾਂਗੇ ਜਾ ਕੇ ਉਹਦੇ ਪੈਸੇ ਇਕੱਠੇ ਕਰ ਲਾਂਗੇ ਓੱਖਾ ਹੀ ਆ ਜੀ ਵਪਾਰੀਆਂ ਕਿੰਨੀਆਂ ਕਮਾਈਆਂ ਪਿੱਛੇ ਜੀ ਆ ਪਰ ਇੰਡੀਆ ਪਾਕਿਸਤਾਨ ਦੀ ਲੜਾਈ ਦੇ ਚੱਕਰ ਚ ਲੋਕਾਂ ਨੇ ਥੋੜੇ ਦਿਨ ਪਹਿਲਾਂ ਰਸੂਣੂਸ਼ ਇਕੱਠਾ ਕਰ ਲਿਆ ਉਹਦੇ ਬਾਅਦ ਹੁਣ ਕੰਮ ਕਰਦੇ ਮੰਦੀ ਆ ਗਾਗ ਤਾਂ ਕਾਸ਼ਾ ਕੰਮ ਘਟਾ ਤੇ ਉਸ ਕਾਜੀ ਅਸੀਂ ਲੋਕ ਪਰੇਸ਼ਾਨ ਨੇ ਉਧਰ ਬੈਂਕਾਂ ਦੇ ਵਿਆਜ ਦੇਣ ਦੇ ਆ ਐਨੇ ਨੁਕਸਾਨ ਕਰ ਰਹੇ ਆ ਹੁਣ ਨਾ ਨਾ ਕਰਦੇ ਸਾਡੇ 25-30 ਹਜ਼ਾਰ ਲੱਗ ਜਣਾ ਛੇੜੇ ਛੋਟੇ ਦੁਬਾਰਾ ਕਰਾਂਗੇ ਸੈੱਟ ਕਰਾਂਗੇ ਦਰਵਾਜ਼ੇ ਦੁਬਾਰਾ ਲਵਾਵਾਂਗੇ ਗੱਲਾਂ ਨਾਲ ਕਰਾਂਗੇ ਜ ਨਾਲਾ ਕਰਦੇ 30 40 ਹਜ਼ਾਰ ਦੀ ਛੱਟ ਪੈ ਗਈ ਹੈ ਜਿਹੜੀ ਚੋਰੀ ਉਹ ਵੱਖਰੀ ਉਹ ਸਾਰੇ ਰਲਾਮ ਲਾ ਕੇ ਮੇਰੇ ਮਾਲਕ ਕਹਿੰਦਾ ਕੀ ਕਰਨਾ ਛੱਟਾ ਤੇ ਮੇਰੇ ਨੂੰ ਛੱਟ ਪੈ ਗਈ ਤਾਂ ਚੱਲ ਨਹੀਂ ਪੈਣੀ ਇਹ ਵੀ ਚੋਰ ਫਰੋਜਨ ਤੇ ਬੜੀ ਵਧੀਆ ਗੱਲ ਹੈ ਤਾਂ ਕਿ ਅੱਗੋਂ ਵੀ ਚੋਰੀ ਰੁਕ ਸਕਣ ਤੇ ਜਿਹੜੀ ਪੁਰਾਣੀਆਂ ਚੋਰੀਆਂ ਕੀਤੀਆਂ ਉਹਨਾਂ ਦਾ ਵੀ ਸਮਾਨ ਬਰਾਬਰਤ ਹੋ ਜਾਏ